ਸੀਐਮਆਰ ਰਾਈਸ ਲਗਾਇਆ ਜਾਵੇ, ਫੋਰਟੀਫਾਈਡ ਤੋਂ ਨਿਜਾਤ ਦ- ਦਿਲਾਈ ਜਾਵੇ, ਕਿਉਂਕਿ ਜਿਹੜਾ ਫੋਰਟੀਫਾਈਡ ਰਾਈਸ ਹੈ, ਇਹ ਇੱਕ ਘਪਲਾ ਹੈ। ਛੇ ਸੌ ਪੰਜ ਕਰੋੜ ਦਾ ਰਾਈਸ ਸਰਕਾਰ ਵਾਧੂ ਵਾਧੂ ਲੈ ਲੈਂਦੀ ਆ, ਕਿਉਂਕਿ ਜਿਹੜਾ ਜਦੋਂ ਸਤਾਹਠ ਪਰਸੈਂਟ ਚੌਲ ਸਾਡੇ ਕੋਲ ਨਿਕਲਦਾ, ਸਤਾਹਠ ਦਾ ਸਤਾਹਠ ਪਰਸੈਂਟ ਅਸੀਂ ਸਰਕਾਰ ਨੂੰ ਦੇ ਦਿੰਦੇ ਆ, ਤੇ ਜਿਹੜਾ ਇਹ ਪਚਵੰਜਾ ਸੌ ਗੱਡੀ ਹੈ ਜਿਹੜੀ, ਉਹ ਵੱਧ ਜਾਂਦੀ ਹੈ। ਇਹ ਪਚਵੰਜਾ ਸੌ ਗੱਡੀ ਵਧਣ ਨਾਲ ਛੇ ਸੌ ਪੰਜ ਕਰੋੜ ਦਾ ਚਾਵਲ ਜਿਹੜਾ ਇਹ ਵਾਧੂ ਸਰਕਾਰ ਨੂੰ- ਮਤਲਬ ਇੱਕ ਤਰ੍ਹਾਂ ਦਾ ਬਹੁਤ ਵੱਡਾ ਸਕੈਮ ਹੈ। ਪਿਛਲੇ ਤਿੰਨ ਸਾਲ ਤੋਂ ਸਕੈਮ ਚੱਲਦਾ ਆ ਰਿਹਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੇ ਤੋਂ ਕੇਵਲ ਤੋਂ ਕੇਵਲ ਸੀਐਮਆਰ ਚਾਵਲ ਲਵਾਇਆ ਜਾਵੇ। ਫੋਰਟੀਫਾਈਡ ਰਾਈਸ ਦੇ ਵਿੱਚ ਜਿਹੜੀ ਸਾਨੂੰ ਬਲੈਕਮੇਲ ਕੀਤੀ ਜਾਂਦੀ ਹੈ, ਇਹਦਾ ਰੇਟ ਪਚੱਤਰ ਰੁਪਏ, ਅੱਸੀ ਰੁਪਏ ਕਰ ਦਿੱਤਾ ਗਿਆ, ਜਦ- ਜਦੋਂ ਕਿ ਸਰਕਾਰੀ ਰੇਟ ਉਨਤਾਲੀ ਰੁਪਏ ਆ। ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ ਸਰਕਾਰ ਦੀ, ਜਿਹੜੇ ਫੋਰਟੀਫਾਈਡ ਬਣਾਉਣ ਵਾਲੇ ਆ, ਉਹਨਾਂ ਦੀ ਨਿੰਦਾ ਕਰਦੇ ਹਾਂ ਵੀ ਇਹ ਸਾਡੇ ਨਾਲ ਇਹ ਧੱਕੇਸ਼ਾਹੀ ਕਿਉਂ ਕੀਤੀ ਜਾ ਰਹੀ ਹੈ। ਸਰਕਾਰ ਸੁੱਤੀ ਪਈ ਹੈ, ਪੰਜਾਬ ਸਰਕਾਰ ਵੀ ਸੁੱਤੀ ਪਈ ਹੈ, ਕੇਂਦਰ ਸਰਕਾਰ ਵੀ ਸੁੱਤੀ ਪਈ ਹੈ। ਇਹਨਾਂ ਦੀ ਸੀਬੀਆਈ ਹੋਰ ਸਭ ਸਾਰੀਆਂ ਚੁੱਪ ਬੈਠੀਆਂ ਨੇ, ਪਤਾ ਨਹੀਂ ਕੀ ਕਾਰਨ ਹੈ। ਜਦੋਂ ਕਿਸੇ ਨੂੰ ਪੋਲੀਟੀਕਲ ਫੜਨਾ ਹੁੰਦਾ, ਉੱਥੇ ਸੀਬੀਆਈ ਵੀ ਆ ਜਾਂਦੀ ਹੈ, ਵਿਜੀਲੈਂਸ ਵੀ ਆ ਜਾਂਦੀ ਹੈ, ਤੇ ਇਹ ਸਾਡੇ ਇਸ ਕੰਮ ਦੇ ਵਿੱਚ ਕਿਉਂ ਨਹੀਂ ਉਹ ਦਖਲ ਦਿੰਦੀ, ਕਿਉਂ ਚੁੱਪ ਬੈਠੇ ਨੇ? ਇਹਦਾ ਮਤਲਬ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਅਧਿਕਾਰੀ, ਐਫਸੀਆਈ ਦੇ ਅਧਿਕਾਰੀ, ਮੈਂ ਤਾਂ ਇੱਥੋਂ ਕਹੂੰਗਾ ਕੇਂਦਰ ਸਰਕਾਰ ਦਾ ਮਿਨਿਸਟਰ ਪ੍ਰਹਲਾਦ ਜੋਸ਼ੀ ਵੀ ਨਾਲ ਮਿਲਿਆ ਹੋਇਆ।